ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ Jitin Prasada ਕੇਂਦਰੀ ਮੰਤਰੀ jalandhar ਪੁੱਜੇ ਸਨ। ਸਾਡੇ ਨਾਲ jalandhar ਤੋਂ ਅਹ, ਸਾਬਕਾ ਅਹ, ਲੋਕ ਸਭਾ ਮੈਂਬਰ Sushil Rinku ਹੈ। ਰਿੰਕੂ ਜੀ, ਕਿਵੇਂ ਆਣਾ ਹੋਇਆ ਨਾਮ?
ਅ, ਦੇਖੋ, ਸਾਡੇ ਅ, ਜਿਹੜੇ Industry and Commerce Minister Jitin Prasada ji, ਕੱਲ੍ਹ ਉਹਨਾਂ ਨੇ ਆ ਕੇ jalandhar ਦੇ ਜਿਹੜੇ ਐਕਸਪੋਰਟਰਸ ਹੈ ਵੱਖ-ਵੱਖ ਟ੍ਰੇਡ ਦੇ, ਉਹਨਾਂ ਦੇ ਨਾਲ ਇੱਥੇ ਇੰਟਰੈਕਸ਼ਨ ਕੀਤੀ ਹੈ ਔਰ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਔਰ ਹਰ ਇੱਕ ਨੇ ਆਪਣੀ ਆਪਣੀ ਜਿਹੜੇ ਉਹਨਾਂ ਦੀਆਂ ਕੁਝ ਜਿਹੜੀਆਂ ਪ੍ਰੋਬਲਮ ਸੀਗੀਆਂ ਐਕਸਪੋਰਟ ਦੇ ਵਿੱਚ, ਉਹ ਸਾਰੀਆਂ ਉਹਨਾਂ ਨੇ ਸ਼ੇਅਰ ਕੀਤੀਆਂ ਔਰ ਅ, ਬੜੇ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ, ਜਿਹਦੇ ਵਿੱਚ ਮੀਟਿੰਗ ਦੇ ਸਾਰੇ ਮਿੰਟਸ ਵੀ ਨੋਟ ਕੀਤੇ ਗਏ ਔਰ ਅਫਸਰਾਂ ਨੂੰ ਜਿਹੜੇ ਆ ਮੰਤਰੀ ਸਾਹਿਬ ਵੱਲੋਂ ਨਿਰਦੇਸ਼ ਦਿੱਤੇ ਗਏ ਕਿ ਅ, ਜਿਸ ਵੀ ਅ, ਅ, ਵਪਾਰੀ ਸਾਥੀ ਨੇ ਜਿਹੜੀ ਵੀ ਗੱਲ ਕਹੀ ਹੈ, ਉਹਦੇ ਮਿੰਟਸ ਬਣਾਏ ਜਾਣ, ਉਹਨਾਂ ਦਾ ਪ੍ਰੋਪਰ ਉਹਨਾਂ ਦੇ ਉੱਤੇ ਵਰਕਿੰਗ ਕਰਕੇ ਜਿਹੜੇ ਤਾਂ ਉਹਨਾਂ ਦੇ ਡਿਪਾਰਟਮੈਂਟ ਦੇ ਨਾਲ ਅ, ਸੰਬੰਧ ਰੱਖਣ ਵਾਲੀਆਂ ਜਿਹੜੀਆਂ ਚੀਜ਼ਾਂ ਤਾਂ ਉਹ ਖੁਦ ਦੇਖਣਗੇ। ਕੁਛ ਤਾਂ ਅ, ਅ, ਜਿਹੜੇ ਆ ਉਹਨਾਂ ਨੇ ਮੌਕੇ ਦੇ ਉੱਤੇ ਵੀ ਜਵਾਬ ਦਿੱਤੇ, ਕਿਉਂਕਿ ਉਹਨਾਂ ਦੇ ਸਾਰੇ ਆਫੀਸਰਸ ਨਾਲ ਸੀਗੇ। ਤਾਂ ਜਿਹੜੇ ਅਦਰ ਡਿਪਾਰਟਮੈਂਟ ਦੇ ਨਾਲ ਅ, ਜਿਹੜਾ ਕੰਸਰਨ ਰੱਖਣ ਵਾਲੇ ਜਿਹੜੇ ਮਾਮਲੇ ਆ, ਉਹ ਉਹਨਾਂ ਨੇ ਇਸ ਗੱਲ ਦਾ ਆਸ਼ਵਾਸਨ ਦਵਾਇਆ ਕਿ ਉਹ ਕੰਸਰਨ ਮਿਨਿਸਟਰੀ ਨਾਲ ਜਿਹੜਾ ਹੈ ਉਹਨਾਂ ਦੀ ਗੱਲ ਹੈ ਜਿਹੜੇ ਅੱਗੇ ਪਹੁੰਚਾ ਦੇਣਗੇ।
ਰਿੰਕੂ ਜੀ, ਇਹ ਸਪੋਰਟਸ ਇੰਡਸਟਰੀ ਨੂੰ ਲੈ ਕੇ ਕਾਫੀ ਮੰਗਾਂ ਸੀਗੀਆਂ ਸਪੋਰਟਸ ਇੰਡਸਟਰੀ ਵਾਲਿਆਂ ਦੀਆਂ। ਇੱਕ ਆਰ ਆਰ ਐਮ ਸੀ ਜਿਹੜਾ ਉਹਨਾਂ ਨੇ ਅਹ, ਬਣਾਉਣ ਦੀ ਗੱਲ ਕਹੀ ਸੀਗੀ, ਉਹਨੂੰ ਲੈ ਕੇ ਵੀ ਕਾਫੀ ਮੰਗਾਂ ਸੀਗੀਆਂ। ਹੋਰ ਵੀ ਉਹਨਾਂ ਦੀਆਂ ਜੀਐਸਟੀ ਨੂੰ ਲੈ ਕੇ ਵੀ ਕਾਫੀ ਮੰਗਾਂ ਸੀਗੀਆਂ।
ਹਾਂਜੀ ਹਾਂਜੀ, Research and Design Centre, R and D centre ਦੀ ਮੰਗ ਹੋਈ ਹੈ, ਇੱਕ ਐਗਜ਼ੀਬਿਸ਼ਨ ਸੈਂਟਰ ਦੀ ਵੀ ਗੱਲ ਹੋਈ ਹੈ।
ਹਾਂ ਜੀ ਜੀ ਆਰ ਐਂਡ
ਉਹ ਮੰਤਰੀ ਸਾਹਿਬ ਨੇ ਬੜੇ ਧਿਆਨ ਦੇ ਨਾਲ ਸਾਰੀਆਂ ਗੱਲਾਂ ਇਹ ਸੁਣੀਆਂ ਔਰ ਲਗਾਤਾਰ ਅਸੀਂ ਅ, ਜਿਹੜੇ ਆ ਇਹਨਾਂ ਦੇ ਨਾਲ ਇਨ ਟੱਚ ਵੀ ਰਵਾਂਗੇ, ਇਹਨਾਂ ਨਾਲ ਮਿਲਦੇ ਵੀ ਰਵਾਂਗੇ ਔਰ jalandhar ਦੇ ਜਿਹੜੇ ਮਾਮਲੇ ਆ ਵਪਾਰੀਆਂ ਨੂੰ ਲੈ ਕੇ ਉਹ ਕੋਸ਼ਿਸ਼ ਕਰਾਂਗੇ ਕਿ ਕਿਉਂਕਿ Jitin Prasada ਜੀ ਬੜੇ ਮਿਹਨਤੀ ਅ, ਇਨਸਾਨ ਆ, ਮੰਤਰੀ ਹੈ ਔਰ ਮੇਰਾ ਖਿਆਲ ਹੈ ਕਿ ਇੱਕ ਚੰਗਾ ਰਿਜ਼ਲਟ ਆ ਜਿਹੜਾ ਸਾਡੇ ਵਪਾਰੀ ਸਾਥੀਆਂ ਨੂੰ ਮਿਲੇਗਾ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਅ, Sushil Rinku, ਸਾਬਕਾ ਲੋਕ ਸਭਾ ਮੈਂਬਰ। ਤੋਂ ਉਹਨਾਂ ਦਾ ਸਾਫ਼ ਕਹਿਣਾ ਕਿ Jitin Prasada ਜਿਹੜੇ ਅ, ਕੇਂਦਰੀ ਮੰਤਰੀ ਆ jalandhar ਆਏ ਸੀਗੇ, ਉਹਨਾਂ ਨੇ ਅ, ਹਰ ਇੱਕ ਜਿਹੜੇ ਐਕਸਪੋਰਟਰਸ ਹੈਗੇ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀਆਂ ਮੰਗਾਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਸੁਣਿਆ ਔਰ ਜਲਦ ਹੀ ਉਹਨਾਂ ਮੰਗਾਂ ਦਾ ਹੱਲ ਵੀ ਹੁੰਦਾ ਹੋਇਆ ਨਜ਼ਰ ਆਵੇਗਾ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, dainik savera ਟੀਵੀ, jalandhar. ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ Jitin Prasada ਕੇਂਦਰੀ ਮੰਤਰੀ jalandhar ਪੁੱਜੇ ਸਨ। ਸਾਡੇ ਨਾਲ jalandhar ਤੋਂ ਅਹ, ਸਾਬਕਾ ਅਹ, ਲੋਕ ਸਭਾ ਮੈਂਬਰ Sushil Rinku ਹੈ। ਰਿੰਕੂ ਜੀ, ਕਿਵੇਂ ਆਣਾ ਹੋਇਆ ਨਾਮ?
ਅ, ਦੇਖੋ, ਸਾਡੇ ਅ, ਜਿਹੜੇ Industry and Commerce Minister Jitin Prasada ji, ਕੱਲ੍ਹ ਉਹਨਾਂ ਨੇ ਆ ਕੇ jalandhar ਦੇ ਜਿਹੜੇ ਐਕਸਪੋਰਟਰਸ ਹੈ ਵੱਖ-ਵੱਖ ਟ੍ਰੇਡ ਦੇ, ਉਹਨਾਂ ਦੇ ਨਾਲ ਇੱਥੇ ਇੰਟਰੈਕਸ਼ਨ ਕੀਤੀ ਹੈ ਔਰ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਔਰ ਹਰ ਇੱਕ ਨੇ ਆਪਣੀ ਆਪਣੀ ਜਿਹੜੇ ਉਹਨਾਂ ਦੀਆਂ ਕੁਝ ਜਿਹੜੀਆਂ ਪ੍ਰੋਬਲਮ ਸੀਗੀਆਂ ਐਕਸਪੋਰਟ ਦੇ ਵਿੱਚ, ਉਹ ਸਾਰੀਆਂ ਉਹਨਾਂ ਨੇ ਸ਼ੇਅਰ ਕੀਤੀਆਂ ਔਰ ਅ, ਬੜੇ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ, ਜਿਹਦੇ ਵਿੱਚ ਮੀਟਿੰਗ ਦੇ ਸਾਰੇ ਮਿੰਟਸ ਵੀ ਨੋਟ ਕੀਤੇ ਗਏ ਔਰ ਅਫਸਰਾਂ ਨੂੰ ਜਿਹੜੇ ਹੈ ਮੰਤਰੀ ਸਾਹਿਬ ਵੱਲੋਂ ਨਿਰਦੇਸ਼ ਦਿੱਤੇ ਗਏ ਕਿ ਅ, ਜਿਸ ਵੀ ਅ, ਵਪਾਰੀ ਸਾਥੀ ਨੇ ਜਿਹੜੀ ਵੀ ਗੱਲ ਕਹੀ ਹੈ, ਉਹਦੇ ਮਿੰਟਸ ਬਣਾਏ ਜਾਣ, ਉਹਨਾਂ ਦਾ ਪ੍ਰੋਪਰ ਉਹਨਾਂ ਦੇ ਉੱਤੇ ਵਰਕਿੰਗ ਕਰਕੇ ਜਿਹੜੇ ਤਾਂ ਉਹਨਾਂ ਦੇ ਡਿਪਾਰਟਮੈਂਟ ਦੇ ਨਾਲ ਸੰਬੰਧ ਰੱਖਣ ਵਾਲੀਆਂ ਜਿਹੜੀਆਂ ਚੀਜ਼ਾਂ ਤਾਂ ਉਹ ਖੁਦ ਦੇਖਣਗੇ। ਕੁਛ ਤਾਂ ਜਿਹੜੇ ਆ ਉਹਨਾਂ ਨੇ ਮੌਕੇ ਦੇ ਉੱਤੇ ਵੀ ਜਵਾਬ ਦਿੱਤੇ, ਕਿਉਂਕਿ ਉਹਨਾਂ ਦੇ ਸਾਰੇ ਆਫੀਸਰਸ ਨਾਲ ਸੀਗੇ। ਤਾਂ ਜਿਹੜੇ ਅਦਰ ਡਿਪਾਰਟਮੈਂਟ ਦੇ ਨਾਲ ਜਿਹੜਾ ਕੰਸਰਨ ਰੱਖਣ ਵਾਲੇ ਜਿਹੜੇ ਮਾਮਲੇ ਆ, ਉਹ ਉਹਨਾਂ ਨੇ ਇਸ ਗੱਲ ਦਾ ਆਸ਼ਵਾਸਨ ਦਵਾਇਆ ਕਿ ਉਹ ਕੰਸਰਨ ਮਿਨਿਸਟਰੀ ਨਾਲ ਜਿਹੜਾ ਹੈ ਉਹਨਾਂ ਦੀ ਗੱਲ ਹੈ ਜਿਹੜੇ ਅੱਗੇ ਪਹੁੰਚਾ ਦੇਣਗੇ।
ਬਿਲਕੁਲ ਜੀ, ਇਹ ਸਪੋਰਟਸ ਇੰਡਸਟਰੀ ਨੂੰ ਲੈ ਕੇ ਕਾਫੀ ਮੰਗਾਂ ਸੀਗੀਆਂ ਸਪੋਰਟਸ ਇੰਡਸਟਰੀ ਵਾਲਿਆਂ ਦੀਆਂ। ਇੱਕ ਆਰ ਆਰ ਐਮ ਸੀ ਜਿਹੜਾ ਉਹਨਾਂ ਨੇ ਅ, ਬਣਾਉਣ ਦੀ ਗੱਲ ਕਹੀ ਸੀਗੀ, ਉਹਨੂੰ ਲੈ ਕੇ ਵੀ ਕਾਫੀ ਮੰਗਾਂ ਸੀਗੀਆਂ। ਹੋਰ ਵੀ ਉਹਨਾਂ ਦੀਆਂ ਜੀਐਸਟੀ ਨੂੰ ਲੈ ਕੇ ਵੀ ਕਾਫੀ ਮੰਗਾਂ ਸੀਗੀਆਂ।
ਹਾਂਜੀ ਹਾਂਜੀ research and design centre, R and D centre ਦੀ ਮੰਗ ਹੋਈ ਹੈ, ਇੱਕ ਐਗਜ਼ੀਬਿਸ਼ਨ ਸੈਂਟਰ ਦੀ ਵੀ ਗੱਲ ਹੋਈ ਹੈ।
ਹਾਂ ਜੀ ਜੀ ਆਰ ਐਂਡ ਡੀ।
ਉਹ ਮੰਤਰੀ ਸਾਹਿਬ ਨੇ ਬੜੇ ਧਿਆਨ ਦੇ ਨਾਲ ਸਾਰੀਆਂ ਗੱਲਾਂ ਇਹ ਸੁਣੀਆਂ ਔਰ ਲਗਾਤਾਰ ਅਸੀਂ ਜਿਹੜੇ ਆ ਇਹਨਾਂ ਦੇ ਨਾਲ ਇਨ ਟੱਚ ਵੀ ਰਵਾਂਗੇ, ਇਹਨਾਂ ਨਾਲ ਮਿਲਦੇ ਵੀ ਰਵਾਂਗੇ ਔਰ jalandhar ਦੇ ਜਿਹੜੇ ਮਾਮਲੇ ਆ ਵਪਾਰੀਆਂ ਨੂੰ ਲੈ ਕੇ ਉਹ ਕੋਸ਼ਿਸ਼ ਕਰਾਂਗੇ ਕਿ ਕਿਉਂਕਿ Jitin Prasada ਜੀ ਬੜੇ ਮਿਹਨਤੀ ਇਨਸਾਨ ਆ, ਮੰਤਰੀ ਹੈ ਔਰ ਮੇਰਾ ਖਿਆਲ ਹੈ ਕਿ ਇੱਕ ਚੰਗਾ ਰਿਜ਼ਲਟ ਆ ਜਿਹੜਾ ਸਾਡੇ ਵਪਾਰੀ ਸਾਥੀਆਂ ਨੂੰ ਮਿਲੇਗਾ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਅ, Sushil Rinku, ਸਾਬਕਾ ਲੋਕ ਸਭਾ ਮੈਂਬਰ। ਤੋਂ ਉਹਨਾਂ ਦਾ ਸਾਫ਼ ਕਹਿਣਾ ਕਿ Jitin Prasada ਜਿਹੜੇ ਅ, ਕੇਂਦਰੀ ਮੰਤਰੀ ਆ jalandhar ਆਏ ਸੀਗੇ, ਉਹਨਾਂ ਨੇ ਅ, ਹਰ ਇੱਕ ਜਿਹੜੇ ਐਕਸਪੋਰਟਰਸ ਹੈਗੇ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀਆਂ ਮੰਗਾਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਸੁਣਿਆ ਔਰ ਜਲਦ ਹੀ ਉਹਨਾਂ ਮੰਗਾਂ ਦਾ ਹੱਲ ਵੀ ਹੁੰਦਾ ਹੋਇਆ ਨਜ਼ਰ ਆਵੇਗਾ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, dainik savera ਟੀਵੀ, jalandhar।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।